ਸਰ, ਰਾਜਵੀਰ ਜਵੰਦਾ ਜੀ ਇਸ ਵੇਲੇ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਹੈਗੀ, ਕਿਵੇਂ?
ਦੇਖੋ ਜੀ, ਅ, ਜਿਹੜੀ ਕੁਦਰਤ ਦੇ ਹੱਥ ਵੱਸ ਚੀਜ਼ਾਂ ਹੁੰਦੀਆਂ ਨੇ, ਉੱਥੇ ਅਸੀਂ ਸ- ਜਿੱਥੇ ਸਾਡਾ ਅਸੀਂ ਜਾਂ ਮੈਡੀਕਲ ਸਾਇੰਸ ਰੁਕ ਜਾਂਦੀ ਹੈ ਨਾ, ਉੱਥੇ ਇੱਕ ਚੀਜ਼ ਸ਼ੁਰੂ ਹੁੰਦੀ ਹੈ, ਦੁਆਵਾਂ। ਔਰ ਸਿਆਣੇ ਅੱਜ ਤੋਂ ਨਹੀਂ, ਸਦੀਆਂ ਤੋਂ ਹੀ ਕਹਿੰਦੇ ਨੇ, ਜਿੱਥੇ ਦਵਾ ਕੰਮ ਨਹੀਂ ਕਰਦੀ, ਉੱਥੇ ਦੁਆ ਕੰਮ ਕਰਦੀ ਹੈ। ਸੋ ਇੱਕ ਸਾਡੀ ਮੈਡੀਕਲ ਸਾਇੰਸ ਹੈ, ਇੱਕ ਕੁਦਰਤ ਦੀ ਸਾਇੰਸ ਹੈ, ਉਹਨੂੰ ਪਤਾ ਨਹੀਂ ਕੀ ਮਨਜ਼ੂਰ ਹੁੰਦਾ, ਕਿਹੜੇ ਕਿਹੜੇ ਚਮਤਕਾਰ ਕਰ ਦਿੰਦਾ। ਕੰਡੀਸ਼ਨ ਬਹੁਤ ਅੱਛੀ ਨਹੀਂ ਹੈ ਫਿਲਹਾਲ ਰਾਜਵੀਰ ਦੀ, ਬਟ ਕਰੋੜਾਂ ਦੁਆਵਾਂ, ਅਰਦਾਸਾਂ ਹੋ ਰਹੀਆਂ ਨੇ। ਮੈਂ ਉੱਥੇ ਜਦੋਂ ਹਸਪੀਟਲ ਵੀ ਸੀ, ਮੈਨੂੰ ਪਤਾ ਲੱਗਾ ਥੋੜ੍ਹੀ ਦੇਰ ਪਹਿਲਾਂ ਇੱਕ ਪਾਸਟਰ ਸਾਹਿਬ ਵੀ ਹੋ ਕੇ ਗਏ। ਮੰਦਰਾਂ ਦੇ ਵਿੱਚ ਵੀ ਉਹਦੇ ਨਾਂ ਤੇ ਲੋਕਾਂ ਨੇ ਆਰਤੀਆਂ ਕਰਵਾਈਆਂ ਨੇ, ਲੋਕਾਂ ਨੇ ਦੁਆਵਾਂ ਕੀਤੀਆਂ ਨੇ, ਗੁਰਦੁਆਰਿਆਂ 'ਚ ਦੇਗਾਂ ਕਰਾਈਆਂ ਜਾ ਰਹੀਆਂ, ਅਰਦਾਸਾਂ ਕਰਾਈਆਂ ਜਾ ਰਹੀਆਂ। ਤੇ ਮੇਰੇ ਦੋਸਤ ਮਲੇਰਕੋਟਲੇ ਤੋਂ, ਉਹ ਦੱਸਦੇ, ਕਹਿੰਦੇ ਸ- ਅਸੀਂ ਵੀ ਦੁਆਵਾਂ ਕਰ ਰਹੇ ਹਾਂ ਸਾਰੇ, ਹਨਾ। ਤੇ ਕੋਈ ਉਹੀ ਮੈਂ
ਸਰ, ਕੁਛ ਮੈਂ ਸੋਸ਼ਲ ਮੀਡੀਆ ਤੇ ਕੁਝ ਉਹਨਾਂ ਦੇ ਬਾਰੇ ਗਲਤ ਵੀ, ਉਹਨਾਂ ਦੇ ਕੀ ਅਪੀਲ ਕਰਨਾ ਚਾਹੋਗੇ ਕੁਝ ਗਲਤ?
ਨਹੀਂ, ਦੇਖੋ, ਗ- ਦੇ- ਇਹ ਦੇਖੋ, ਇਹ ਕਿੱਡੀ ਘਟੀਆ ਗੱਲ ਹੈ ਜੇ ਅਸੀਂ ਕਹਿ ਦਿੰਦੇ ਆ ਕਿ ਉਹ ਸੜਕਾਂ ਤੇ ਮੋਟਰਸਾਈਕਲ ਇਦਾਂ ਦੇ ਚਲਾਉਂਦੇ ਹੀ ਕਿਉਂ ਨੇ, ਪੰਗੇ ਕਿਉਂ ਲੈਂਦੇ। ਇਹਦਾ ਮਤਲਬ ਜਿਹੜੀ ਇਹ ਕੰਪਨੀਆਂ ਨੇ ਏਡੇ ਏਡੇ ਵੱਡੇ ਬ੍ਰਾਂਡ ਬਣਾਏ ਨੇ, ਬੇਵਕੂਫ ਥੋੜਾ ਨੇ।
ਜੀ।
ਮਤਲਬ ਕਿ ਅਸੀਂ ਆਪਣੀਆਂ ਕਮਜ਼ੋਰੀਆਂ, ਕਿ ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਉਦਾਂ ਦਾ ਹੈਗਾ।
ਜੀ ਸਰ।
ਸਾਡੇ ਕੋਲ ਅਸੀਂ ਸ- ਸਾਡਾ ਇਨਫਰਾਸਟ੍ਰਕਚਰ ਇਦਾਂ ਦਾ ਨਹੀਂ, ਇਸ ਕਰਕੇ ਬੰਦਾ ਆਪਣੇ ਸ਼ੌਕ ਮਾਰ ਲਵੇ।
ਜੀ ਜੀ।
ਹਨਾ ਜੀ, ਇਦਾਂ ਫਿਰ ਪੈਰਾਗਲਾਈਡਿੰਗ ਜਿਹੜੀ ਉਹ ਬੰਦ ਕਰ ਦਿਓ।
ਬਿਲਕੁਲ।
ਹਨਾ ਜੀ, ਇੰਨੇ ਇੰਨੀਆਂ ਅਸੀਂ ਵਾਟਰ ਸਪੋਰਟਸ ਨੇ, ਇੰਨਾ ਇੰਨਾ ਤਾਂ ਅਸੀਂ ਫਿਰ ਉਹ ਅ, ਜੇ ਬੰਦ ਕਰ ਦਿਓ ਸਾਰਾ ਕੁਝ। ਐਡਵੈਂਚਰ ਇੱਕ ਅ, ਬਹੁਤ ਕਮਾਲ ਦੀ ਚੀਜ਼ ਆ ਔਰ ਵੱਡੇ ਵੱਡੇ ਬਿਜ਼ਨਸ ਸਿਰਫ ਐਡਵੈਂਚਰ ਦੇ ਸਿਰ ਤੇ ਚੱਲਦੇ ਪਏ ਨੇ ਔਰ ਲੋਕ ਇੱਥੋਂ ਟਿਕਟਾਂ ਲੈ ਕੇ ਜਹਾਜ਼ ਤੇ ਚੜ੍ਹ ਕੇ ਫੈਮਿਲੀ ਨਾਲ ਕਈ ਕੰਟਰੀਆਂ 'ਚ ਸਿਰਫ ਐਡਵੈਂਚਰ ਕਰਨ ਜਾਂਦੇ ਨੇ ਔਰ ਇਹ ਤੁਹਾਡੇ ਮਨ ਦੇ ਸ਼ੌਂਕ ਨੇ। ਇਨਫਰਾਸਟ੍ਰਕਚਰ ਅਗਰ ਸ- ਨਹੀਂ ਸਰਕਾਰਾਂ ਉੱਦਾਂ ਦਾ ਦੇ ਪਾ ਰਹੀਆਂ ਤੇ ਅਸੀਂ ਕਿਸੇ ਨੂੰ ਕਹੀਏ ਵੀ ਮੋਟਰਸਾਈਕਲ ਕਿਉਂ ਚਲਾਉਂਦਾ? ਔਰ ਦੂਜੀ ਗੱਲ ਜਿਹੜੀ ਇੰਪੋਰਟੈਂਟ ਹੈ, ਯਾਦ ਰੱਖਿਓ, ਉਹਦੀ ਗੱਲ ਤਾਂ ਹੋ ਰਹੀ ਹੈ ਕਿਉਂਕਿ ਉਹਨੂੰ ਲੋਕ ਜਾਣਦੇ ਨੇ, ਉਹ ਸੈਲੀਬ੍ਰਿਟੀ ਹੈ। ਆ ਜਿਹੜੇ ਵਿਚਾਰੇ ਇੱਥੇ ਪੰਜਾਹ ਹਜ਼ਾਰ ਵਾਲੇ ਮੋਟਰਸਾਈਕਲ ਤੇ ਬੱਸ ਥੱਲੇ ਦਰੜੇ ਜਾਂਦੇ ਨੇ, ਉਹ ਘਰੋਂ ਮੋਟਰਸਾਈਕਲ ਚਲਾਉਣ ਆਏ ਸੀ ਜਾਂ ਸਟੰਟ ਕਰਨ ਆਏ ਸੀ? ਇਹ ਕੋਈ ਇਹਦਾ ਸਟੰਟ ਨਾਲ ਜਾਂ ਕਿਸੇ ਚੀਜ਼ ਨਾਲ ਕੋਈ ਲੈਣ ਦੇਣ ਨਹੀਂ। ਇਨਫਰਾਸਟ੍ਰਕਚਰ ਮਾੜਾ ਹੈ, ਕੰਟਰੋਲ ਹੈ ਨਹੀਂ, ਸਾਡੇ ਟ੍ਰੈਫਿਕ ਰੂਲਸ ਨੂੰ ਅਸੀਂ ਲਾਗੂ ਨਹੀਂ ਕਰਾ ਪਾਏ। ਔਰ ਜਿਹੜੇ ਵੀ ਇਹ ਕਹਿੰਦੇ ਨੇ ਕਿ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ, ਤਾਂ ਉਹ ਇਸ ਗੱਲ ਤੇ ਕਿਉਂ ਨਹੀਂ ਗੱਲ ਕਰਦੇ ਕਿ ਜੇ ਉਹ ਸਾਹਣ ਜਿਹੜੇ ਸੜਕ ਤੇ ਦੋ ਨਾ ਲੜਦੇ ਹੁੰਦੇ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ? ਤਾਂ ਕਸੂਰ ਕਿਹਦਾ ਕਿ ਅਸੀਂ ਉਹ ਚੀਜ਼ਾਂ ਕੰਟਰੋਲ ਨਹੀਂ ਕਰ ਪਾ ਰਹੇ? ਇੱਕ ਚੰਗਾ ਭਲਾ ਸ਼ਰੀਫ ਬੰਦਾ, ਮੈਂ ਕਹਿੰਦਾ ਕੋਈ ਵੀਹ ਦੀ ਸਪੀਡ ਤੇ ਜਾਣ ਵਾਲਾ ਵੀ ਜੇ ਉਹਦੇ ਵਿੱਚ ਆ ਕੇ ਕਿਸੇ ਨੇ ਸਿੰਗ, ਸਾਈਕਲ ਤੇ ਜਾਂਦੇ ਨੂੰ ਸਾਹਣ ਚੁੱਕ ਕੇ ਉਹ ਮਾਰਦਾ।
ਜੀ ਜੀ ਜੀ।
ਹਨਾ ਜੀ, ਉਹਦਾ ਕੀ ਕਸੂਰ ਹੁੰਦਾ? ਪੈਦਲ ਜਾਂਦੇ ਨੂੰ ਪਿੱਛੋਂ ਆ ਕੇ, ਹਜ਼ਾਰਾਂ ਵੀਡੀਓ ਰੋਜ਼ ਦੇਖੀ ਦੀਆਂ। ਸੋ ਸਾਡੀਆਂ ਇਨਫਰਾਸਟ੍ਰਕਚਰ ਦੀਆਂ ਔਰ ਸਿਸਟਮ ਦੀਆਂ ਕਮਜ਼ੋਰੀਆਂ ਨੇ, ਅਸੀਂ ਉਹਨਾਂ ਤੇ ਪਣ। ਮੈਂ ਉਹਨੂੰ ਬਹੁਤ ਸਾਲਾਂ ਤੋਂ ਜਾਣਦਾ, ਬਹੁਤ ਹੀ ਕਾਮ, ਕੁਆਇਟ, ਸ਼ਾਲੀਨਤਾ ਨਾਲ ਜ਼ਿੰਦਗੀ ਜੀਣ ਵਾਲਾ ਬੰਦਾ ਹੈ। ਤੇ ਸ਼ੌਕ ਪਰ ਸਾਰਿਆਂ ਨੂੰ ਹੁੰਦਾ। ਜੇ ਰੇਸਿੰਗ ਵਾਲੀ ਗੱਲ ਕਰੋ ਤਾਂ ਕੋਈ ਰੇਸ ਤੇ ਥੋੜਾ ਸੀ ਉਦੋਂ ਵੀ ਉਹ ਪੰਜ ਸੌ ਤੇ ਜਾਂਦਾ ਪਿਆ ਸੀ।
ਜੀ ਸਰ।
ਉਹਦਾ ਉਹ ਜਿੱਥੇ ਜਿੱਦਾਂ ਦੀ ਸੜਕ ਆ, ਉਹਦਾ ਤੀਹ, ਚਾਲੀ, ਪੰਜਾਹ ਤੋਂ ਵੱਧ ਉਸ ਸਪੀਡ ਹੀ ਨਹੀਂ ਉੱਥੇ ਹੋ ਸਕਦੀ।
ਔਰ ਵੈਸੇ ਵੀ ਇਹ ਸ਼ੌਂਕ ਐਡਵੈਂਚਰ ਦੀ, ਫਿਰ ਤਾਂ ਫਾਰਮੂਲਾ ਵਨ ਰੇਸ ਬੰਦ ਕਰ ਦਿਓ, ਫਿਰ ਆਪਾਂ ਕਿਉਂ ਕਰਾਉਂਦੇ ਹਾਂ ਹਨਾ ਅਸੀਂ ਫਾਰਮੂਲਾ
ਜੀ।
ਸਰ, ਰਾ- ਰਾਤੀ ਵੀ ਤਕਰੀਬਨ ਸਾਰੀ ਇੰਡਸਟਰੀ ਉੱਥੇ ਇਕੱਠੀ ਸੀ ਫੋਰਟਿਸ ਹਸਪੀਟਲ।
ਵਨ?
ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਵੀ ਸਾਰੇ ਜਣੇ ਰਾਤ ਅਰਦਾਸ ਜ਼ਰੂਰ ਕਰੋ, ਬਹੁਤ ਮਹੱਤਵਪੂਰਨ ਰਾਤ ਹੈ।
ਹਾਂ, ਉਹ ਤਾਂ ਸੀ ਕਿ ਬਹੱਤਰ ਬਹੱਤਰ ਘੰਟੇ ਦਾ ਜਿਹੜਾ ਇੱਕ ਡਾਕਟਰਾਂ ਨੇ ਅਲਟੀਮੇਟਮ ਦਿੱਤਾ ਹੋਇਆ ਸੀ, ਉਸ ਕਰਕੇ ਸੀਗਾ ਕਿ ਉਹ ਥਰਡ ਨਾਈਟ ਬੜੀ ਕ੍ਰਿਟੀਕਲ ਸੀਗੀ, ਤਾਂ ਸਭ ਇਹੀ ਦੁਆਵਾਂ ਕਰ ਰਹੇ ਸੀ ਕਿ ਵਾਹਿਗੁਰੂ ਕਿਰਪਾ ਕਰਨ ਤੇ ਆਹ ਸਮਾਂ ਲੰਘ ਜੇ। ਤੇ ਮੈਨੂੰ ਲੱਗਦਾ ਕਿ ਉਹ ਸਮਾਂ ਲੰਘ ਗਿਆ ਤੇ ਹੁਣ ਵਾਹਿਗੁਰੂ ਸ਼ਾਇਦ ਇਸ ਤੋਂ ਬਾਅਦ ਕਿਰਪਾ
ਸਰ, ਤੁਹਾਡਾ ਸੰਪਰਕ ਹੋਇਆ?
ਤੁਹਾਡਾ ਸੰਪਰਕ ਹੋਇਆ ਸਰ ਉਹਨਾਂ
ਕਰਨ। ਹਾਂਜੀ ਹਾਂਜੀ, ਮੈਂ ਪਰਿਵਾਰ ਨੂੰ ਤਾਂ ਮਿਲਿਆ, ਪਰ ਹੁਣ ਉਹ ਉਹ ਤਾਂ ਵਿਚਾਰੇ ਉੱਥੇ ਉੱਦਾਂ ਬੇਸੁੱਧ ਨੇ, ਉਹਨਾਂ ਨਾਲ ਤਾਂ ਕੀ ਆਪਾਂ ਸੰਪਰਕ ਕਰ ਸਕਦੇ ਹਾਂ। ਪਰ ਮੈਂ ਦੇਖਿਆ ਸੀ ਕਿ ਲੋਕਾਂ ਦੀਆਂ ਦੁਆਵਾਂ ਸਦਕਾ ਰਾਜਵੀਰ ਜਵੰਦਾ ਹੁਣਾਂ ਦੇ ਜੋ ਧਰਮ ਪਤਨੀ ਹੈ, ਉਹ ਕਾਫੀ ਹੌਸਲੇ 'ਚ ਸੀਗੇ ਔਰ ਅੰਦਰ ਇੱਕ ਸਕੂਨ ਦੀ ਭਾਵਨਾ ਸੀ ਕਿ ਇੰਨੀਆਂ ਕਰੋੜਾਂ ਅਰਦਾਸਾਂ ਹੋ ਰਹੀਆਂ, ਮਹਾਰਾਜ ਨੇ ਕਿਰਪਾ ਕਰਨੀ ਹੈ।
Thank you, thank you.